ਨਾਲੇ ਅੱਜ ਸੰਡੇ।
ਵੀ ਮੈਂ ਆਉਣਾ।
ਅੱਛਾ।
ਇੱਧਰ ਚਤਰੋ ਰੋਪੜ ਵਿੱਚ ਕੱਪੜੇ ਪਸੰਦ ਆਉਂਦੇ ਨਹੀਂ ਨਾ ਰੋਪੜ ਦਾ ਆਸੇ ਪਾਸੇ ਹੋਰ ਕੋਈ ਸ਼ਹਿਰ 'ਚ। ਹੁਣ ਖਮਾਣੋਂ ਆਏ ਹੋਏ ਘੁੰਮਣ, ਇਹ ਬਲੌਗਿੰਗ ਕਰਨ ਆਏ ਹੋ ਅਸਲ ਵਿੱਚ ਤਾਂ। ਕਹਿੰਦੀ ਅੱਜ ਐਤਵਾਰ ਆ, ਫਿਰ ਵੀ ਕਹਿੰਦੀ ਬਾਜ਼ਾਰ 'ਚ ਸਾਰਾ ਖੁੱਲ੍ਹਾ, ਕਹਿੰਦੀ ਮੇਰੇ ਕਰਕੇ ਖੁੱਲ੍ਹਾ ਆ। ਮੈਨੂੰ ਉਹਨੇ ਪੁੱਛਿਆ ਸੀਗਾ, ਮੈਡਮ ਤੂੰ ਆਉਣਾ ਆ, ਤਾਂ ਕਰਕੇ ਦੁਕਾਨਾਂ ਖੁੱਲ੍ਹੀਆਂ ਆ, ਉੱਦਾਂ ਨਹੀਂ ਬੰਦੇ ਰਹਿੰਦਾ ਬਾਜ਼ਾਰ ਉਹ ਖਮਾਣੋਂ ਵਾਲਾ। ਇਹ ਮੈਡਮ ਦੇ ਕਰਕੇ ਸਿਰਫ ਬਾਜ਼ਾਰ ਖੁੱਲ੍ਹਾ ਆ। ਇਹਨੇ ਸ਼ੋਪਿੰਗ ਕਰਨੀ ਤਕੜੀ ਦੁਕਾਨਾਂ ਤੋਂ, ਸਾਰੀਆਂ ਦੁਕਾਨਾਂ ਤੋਂ ਪਹਿਲਾਂ ਕੱਪੜੇ ਖਰੀਦ ਕੇ ਗੱਡੀ ਭਰ ਕੇ ਲੈ ਕੇ ਜਾਣੀ ਆ। ਪਰ ਅਸਲ ਵਿੱਚ ਤੁਹਾਨੂੰ ਮੈਂ ਗੱਲ ਦੱਸਾਂ, ਖਰੀਦਣਾ ਇਹਨੇ ਕੁਛ ਵੀ ਹੈ ਨਹੀਂਗਾ। ਬੱਚਿਆਂ ਦੇ ਸੂਟ ਲਊਗੀ ਇੱਕ ਦੋ ਮੇਲਾ, ਉਹ ਵੀ ਨਾ ਹੀ ਕਰੂਗੀ ਤੇ ਐਡੀ ਦੂਰੋਂ ਕਿਹੜਾ ਗੱਡੀ ਵਿੱਚ ਤੇਲ ਫੂਕ ਕੇ ਆਉਂਦਾ। ਹੁਣ ਰੋਪੜ ਵਾਲਿਆਂ ਨੂੰ ਸਾਰਿਆਂ ਨੂੰ ਪਤਾ, ਜਿੰਨੀਆਂ ਰੋਪੜ ਦੇ ਵਿੱਚ ਦੁਕਾਨਾਂ ਨਾ, ਐਡੇ ਚਿਰ ਹੋ ਗਿਆ ਬਲੌਗਿੰਗ ਬਣਾਉਂਦਿਆਂ ਨੂੰ, ਇਹਨਾਂ ਨੂੰ ਰੋਪੜ ਸਾਰੀ ਦੁਕਾਨਾਂ ਵਾਲੇ ਪਤਾ ਲੱਗ ਗਿਆ ਵੀ ਇਹ ਖਰੀਦਦੇ ਕੁਛ ਨਹੀਂ ਹੈਗੇ, ਸਿਰਫ ਵੀਡੀਓ ਬਣਾ ਕੇ ਲੈ ਜਾਂਦੇ ਆ। ਹੁਣ ਤਾਂ ਕਰਕੇ ਦੂਰ ਦੂਰ ਸ਼ਹਿਰਾਂ 'ਚ ਜਾਂਦੇ ਆ ਇਹ। ਇਹ ਹੁਣ ਖਮਾਣੋਂ ਆਏ ਹੋਏ ਆ ਇੱਕ ਦੋ ਸੂਟ ਲੈਣ ਬੱਚਿਆਂ ਦੇ। ਦੇਖਦੇ ਆ ਕਿਹੜੇ ਕਿਹੜੀ ਵੈਰਾਈਟੀਆਂ ਲੈਂਦੇ, ਕੀ ਕੀ ਖਰੀਦਦੇ ਆ ਕਿ ਸਿਰਫ ਬਲੌਗ ਬਣਾ ਕੇ ਘਰ ਨੂੰ ਤੁਰ ਪੈਂਦੇ।
ਯਾਰ, ਇੰਨਾ ਮਹਿੰਗਾ ਮੈਂ।
ਜਦੋਂ ਤਾਂ ਇਹਨਾਂ ਨੇ ਕਿਸੇ ਦੁਕਾਨ ਦਾ ਪ੍ਰਮੋਸ਼ਨ ਕਰਨ ਜਾਣਾ ਹੁੰਦਾ, ਉਦੋਂ ਤਾਂ 10,000, 11,000, 9,000, 8,000 ਐਦਾਂ ਸੂਟ ਕਢਵਾਊਗੇ। ਹੁਣ ਤੁਸੀਂ ਦੇਖੋ, ਬਾਬੇ ਦੀ ਦੁਕਾਨ 'ਤੇ ਗਏ ਆ, ਉਹ ਕਹਿੰਦਾ 1500 ਦੇ ਸੂਟ ਆ ਇਹ, ਬਣਿਆ ਵਾਲਾ ਸੀਂਤਾ ਸਮਾਇਆ 1500 ਦਾ ਸੂਟ ਆ। ਕਹਿੰਦੀ ਯਾਰ ਇਹ ਤਾਂ ਮਹਿੰਗਾ ਬਹੁਤ ਆ। ਹੁਣ ਤੁਹਾਨੂੰ 1500 ਦਾ ਮਹਿੰਗਾ ਲੱਗਦਾ, ਉਹ ਤਾਂ ਨੇਤਰ ਫੜਾ ਮਾਰੀ ਜਾਂਦਾ ਆ। ਸੁੱਖੋ ਭੈਣ ਜੀ 5000 ਵਾਲਾ ਸੂਟ ਪਾਉਂਦੀ ਆ, ਪਾਇਆ ਹੁੰਦਾ 250 ਰੁਪਈਏ ਵਾਲਾ। ਇੱਧਰ ਇਹ ਫੜਾ ਮਾਰੀ ਜਾਂਦੇ ਦੁਕਾਨ 'ਤੇ ਜਾ ਕੇ ਰੋਪੜ, ਜਿੱਥੇ ਪ੍ਰਮੋਸ਼ਨਾਂ ਕਰਨ ਜਾਂਦੇ ਆ, 10,000 ਵਾਲਾ ਕੱਢ ਬਈ, 12,000 ਵਾਲਾ ਕੱਢ ਬਈ, ਆਹ ਪਸੰਦ ਆ ਤੇਰੇ ਜਾਸਮੀਨ, ਆਹ ਪਸੰਦ ਆ ਤੇਰੇ। ਆਹ ਹੁਣ 1500 ਵਾਲਾ ਕਾਹਤੇ ਲੈ ਹੁੰਦਾ, ਇਹਨੂੰ ਮਹਿੰਗਾ ਦੱਸਦੇ ਆ। ਸਭ ਬਲੌਗਿੰਗ ਦਾ ਚੱਕਰ, ਸਭ ਤੁਸੀਂ ਉੱਥੇ ਦੁਕਾਨ ਦਾ ਪ੍ਰਮੋਸ਼ਨ ਕਰਨ ਜਾਂਦੇ ਆ, ਕੱਪੜਾ ਤੁਸੀਂ 200-250 ਤੋਂ ਵੱਧ ਖਰੀਦਦੇ ਨਹੀਂ ਹੈਗੇ ਸਾਰੇ। ਇਸ ਤੁਹਾਨੂੰ ਪਤਾ ਆ, ਨਾਲੇ ਮੈਂ ਸੱਚੀ ਗੱਲ ਦੱਸਦਾ, 250 ਜਾਂ 300 ਤੋਂ ਵੱਧ, ਹੱਦ ਜੇ ਕੋਈ ਵਿਆਹ ਸ਼ਾਦੀ ਦਾ 500 ਦਾ। ਹੁਣ ਜਦ ਤੁਸੀਂ 1500 ਦਾ ਸੂਟ ਨਹੀਂ ਖਰੀਦ ਸਕਦੇ, ਐਡੀ ਦੂਰ ਦੀ ਚੱਲ ਕੇ ਖਮਾਣੋਂ ਆਇਆ, ਕਿੱਥੇ ਰੋਪੜ ਪਿਆ, ਕਿੱਥੇ ਖਮਾਣੋਂ ਸ਼ਹਿਰ ਪਿਆ।
ਮੈਂ 500 ਦਿੰਦੀ ਨਹੀਂ, ਮੈਂ 200 ਰੁਪਏ ਦਿੰਦੀ ਹਾਂ।
ਉਹ ਕਹਿੰਦਾ ਜੇ ਸੂਟ ਲਵੋ 800-900 ਦਾ, 500-700 ਰੁਪਏ ਸਮਾਈ ਵੀ ਤੁਸੀਂ ਦਿੰਦੇ ਹੋਵੋਗੇ। ਕਹਿੰਦੀ 500 ਦਿੰਦੀ ਨਹੀਂ, ਮੈਂ ਦਿੰਦੀ ਹਾਂ 200 ਰੁਪਈਆ। ਹੁਣ ਤੁਸੀਂ ਆਪ ਸੋਚ ਕੇ ਦੇਖੋ ਵੀ 200 ਰੁਪਈਆ ਸਮਾਈ ਦਿੰਦੀ ਆ, ਕਹਿੰਦੀ ਉਹ ਵੀ ਨੀ ਦਿੰਦੀ ਮੈਂ ਕਈ ਵਾਰ 200 ਰੁਪਈਆ ਸਮਾਈ ਦਿੰਦੀ ਆ, ਫਿਰ ਸੂਟ ਕਿੰਨੇ ਵਾਲਾ ਲੈਂਦੇ ਹੋਊਗੇ? ਜੇ 10-11 ਹਜ਼ਾਰ ਰੁਪਈਆ ਸੂਟ ਲੈਂਦੇ ਹੋਊਗੇ, ਜਿਹੜਾ 200 ਰੁਪਈਆ ਸਮਾਈ ਦੇ ਉਹ ਤੋਂ ਕਿੱਥੋਂ ਸਮਾਉਂਦੇ ਹੋਊਗੇ ਇਹ? ਸਮਝ ਆਈ ਨਾ ਗੱਲ? ਸਿਰਫ ਕੀ ਕਰਦੇ ਆ ਇਹ, ਸੂਟ 200-300 ਰੁਪਈਆ ਵਾਲਾ ਹੁੰਦਾ, 200 ਰੁਪਈਆ ਸਮਾਈ ਦੇ ਕੇ 500 'ਚ ਪੂਰਾ ਤਿਆਰ ਹੋ ਜਾਂਦਾ। ਆਹ ਹੁਣ 1500 ਰੁਪਈਆ ਸੂਟ ਪਿੱਛੇ ਰੋਣ ਲੱਗੇ ਹੋ ਆ, ਇਹ ਨਹੀਂ ਖਰੀਦ ਹੁੰਦਾ ਇਹਨਾਂ ਤੋਂ। ਸਿਰਫ ਕੀ ਕਰਦਾ, ਕੈਮਰਾ ਲੈ ਖੜਾ, ਸਾਰੀ ਦੁਨੀਆ ਦੇਖਦੀ ਆ ਵੀ ਵੀਡੀਓ ਬਣਾਉਂਦਾ, ਖਮਾਣੋਂ ਵਿੱਚ ਕੋਈ ਆਇਆ ਵੀਡੀਓ ਬਣਾਉਣ। ਸੰਗ ਸੁੰਗ ਲਾ ਕੇ ਰੱਖੀ ਹੋਆ, ਜਿੱਥੇ ਨੂੰ ਜਾਂਦਾ ਉਹ ਮੋਹਰੇ ਮੋਹਰੇ ਪਿੱਛੇ ਪਿੱਛੇ ਕੈਮਰਾ ਲੈ ਕੇ ਤੁਰਿਆ ਫਿਰਦਾ ਇਹਦੇ। ਜਿੱਧਰ ਨੂੰ ਜਾਂਦੀ ਉੱਧਰ ਨੂੰ ਮਗਰ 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 ਮੁੜੀ ਜਾਂਦਾ, ਜਿੱਧਰ ਨੂੰ ਉਹ ਮੁੜਦੀ ਉੱਧਰ ਨੂੰ ਮਗਰ ਮਗਰ ਮੁੜੀ ਜਾਂਦਾ। ਚੱਲ ਦੁਕਾਨ ਦੇ ਵਿੱਚ ਤਾਂ ਕਿਸੇ ਘੜੀ ਦਾ ਬੰਦ ਕਰ ਲਾ ਤੂੰ, ਨਹੀਂ ਉੱਥੇ ਵੀ ਨਹੀਂ ਕਰਦੇ।
ਫੇਰ ਲੈ।
ਫੇਰ ਲੈਣੇ ਆ।
ਕਿਆ ਪਤਾ।
ਉਹ ਵਿਚਾਰੇ ਬਾਬੇ ਦਾ ਘੰਟਾ ਲਵਾ ਕੇ ਹੁਣ ਕਹੀ ਚਲੋ ਫੇਰ ਦੇਖਾਂਗੇ। ਵਿਚਾਰੇ ਕੱਪੜੇ ਦਿਖਾ ਲਏ, ਗਰਮ ਕੱਢ ਕੱਢ ਸੀਂਤੇ ਸਵਾਏ ਸਾਰੇ ਦਿਖਾ ਲਏ ਤੇ ਉਹਨੇ ਜਾਣ ਲੱਗੀ ਫੇਰ ਦੇਖਾਂਗੇ। ਉਹਨਾਂ ਹੁਣ ਪਤਾ ਕਾਹਤੇ ਕਹਿੰਦੀ ਫੇਰ ਦੇਖਾਂਗੇ? 20-25 ਮਿੰਟ ਪੂਰੇ ਹੋ ਗਏ, ਬਸ ਵੀਡੀਓ ਬਣ ਗਈ, ਚਲੋ ਜੀ। ਹੁਣ ਖਮਾਣੋਂ ਜਾ ਕੇ ਹੁਣ ਖੰਨੇ ਖੁੰਨੇ ਜਾਊਗੇ ਜਾਂ ਹੋਰ ਕਿਸੇ ਪਾਸੇ ਜਾਊਗੇ, ਰੋਪੜ 'ਚ ਵੜਨ ਜੋਗੇ ਹੈ ਨਹੀਂਗੇ। ਉੱਥੇ ਸਾਰੀਆਂ ਦੁਕਾਨਾਂ ਵਾਲਿਆਂ ਨੂੰ, ਸਾਰੇ ਮੁੱਲ ਵਾਲਿਆਂ ਨੂੰ ਪਤਾ ਲੱਗ ਗਿਆ, ਇਹਨਾਂ ਦਾ ਭੇਤ ਆ ਗਿਆ ਵੀ ਆਹ ਕੁਛ ਕਰਦੇ ਆ। ਹੁਣ ਦੂਰ ਦੂਰ ਸ਼ਹਿਰਾਂ ਵਿੱਚ ਜਾਂਦੇ ਆ। ਨਹੀਂ ਯਾਰ, ਇੱਕ ਸੂਟ ਖਰੀਦਣ ਵਾਸਤੇ ਇੰਨਾ ਪੈਟਰੋਲ ਫੂਕ ਕੇ ਆਉਣਾ ਸੀਗਾ ਇਹਨਾਂ ਨੇ। ਤੁਸੀਂ ਆਪ ਸਿਆਣੇ, ਆਪ ਸੋਚ ਕੇ ਦੇਖੋ, ਐਡੀ ਦੂਰ ਤੇਲ ਫੂਕ ਕੇ ਇਹਨਾਂ ਨੇ ਆਉਣਾ ਸੀਗਾ? ਉੱਥੋਂ ਨਾ ਲੈਂਦੇ ਰੋਪੜ ਤੋਂ, ਕਿੱਡਾ ਵੱਡਾ ਰੋਪੜ ਸ਼ਹਿਰ ਆ।
ਆਹ ਹੁਣ ਖਮਾਣੋ, ਖੰਨਾ, ਸਰਹੰਦ, ਐਦਾਂ ਦੇ ਸ਼ਹਿਰ ਲੱਭਣੇ ਇਹਨਾਂ ਵਿੱਚ। ਉੱਥੇ 5-6 ਮਹੀਨੇ ਠੋਕ ਕੇ ਇਹਨਾਂ ਨੇ ਬਲੌਗ ਬਣਾਉਣੇ। ਜਦ ਉਹਨਾਂ ਨੂੰ ਭੇਤ ਲੱਗ ਗਿਆ ਨਾ, ਫਿਰ ਕੋਈ ਦੂਰ ਨੇੜੇ ਹੋਰ ਲੱਭੂਗੇ। ਆਹ ਕੰਮ ਇਹਨਾਂ ਦੇ, ਸਮਾਨ ਕਿਤੋਂ ਲੈਂਦੇ ਨਹੀਂ ਹੈਗੇ, ਬਸ ਸਿਰਫ ਬਲੌਗ ਬਣਾ ਕੇ ਆਰਾਮ ਨਾਲ ਘਰ ਨੂੰ ਤੁਰ ਜਾਂਦੇ।
ਹੋ ਕੇ ਆਉਂਗੀ, ਕੋਈ ਨਾ।
ਨਾ ਨਾ, ਚਿੰਤਾ ਨਾ ਕਰੋ।
ਡਬਲ ਡਬਲ ਬੰਦੇ ਵੀ ਆਉਂਦੇ, ਉਹਨਾਂ ਨੂੰ ਵੀ।
ਜਦ ਆਪਾਂ ਦੁਕਾਨ 'ਤੇ ਵੜ ਜਾਂਦੇ ਹਾਂ, ਕੱਪੜੇ ਕੁੱਪੜੇ ਫੈਲਾ ਕੇ ਰੱਖ ਦਿੰਦੇ ਸਰ, ਫਿਰ ਆਪਾਂ ਨੂੰ ਵਾਪਸ ਮੁੜਨ ਵਾਸਤੇ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ, ਜੇ ਨਹੀਂ ਚੀਜ਼ ਲੈਣੀ ਹੁੰਦੀ। ਹੁਣ ਉਹਨੂੰ ਕਹਿੰਦੀ ਮੈਂ ਕੋਈ ਨਹੀਂ ਸਲਿਮ ਹੋ ਕੇ ਆਉਂਗੀ, ਇਹ ਮੋਟੀ ਆ। ਉਹ ਕਹਿੰਦਾ ਭੈਣ ਜੀ ਤੁਹਾਡੇ ਨੂੰ ਵੀ ਡਬਲ ਡਬਲ ਬੰਦੇ ਆਏ, ਤੁਸੀਂ ਦੱਸੋ ਹੁਕਮ ਕਰੋ ਕਿਹੜਾ ਲੈਣਾ ਆ, ਵੀ ਤੁਹਾਡੇ ਨੂੰ ਮੋਟੇ ਮੋਟੇ ਆਉਂਦੇ ਆ, ਬਹਾਨਾ ਕਿਹੜਾ? ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਫੇਰ ਆਉਂਗੀ। ਆਹ ਬਹਾਨਾ ਰਟਿਆ ਇਹਨਾਂ ਨੇ। ਅਗਲੇ ਨੇ ਕਿਹੜਾ ਪੂਰਾ ਚੱਲਣ ਦਿੱਤਾ, ਚੰਗੀ ਤਰ੍ਹਾਂ ਬੇਸ਼ਰਮ ਕਰਕੇ ਨਾ ਫੇਰ ਦੁਕਾਨ ਅਗਲੇ ਨੇ ਕੱਢੇ ਦੁਕਾਨ ਦੇ ਵਿੱਚੋਂ। ਇੱਥੇ ਤੱਕ ਯਾਰ ਤੁਸੀਂ, ਮੈਂ ਕਹਿੰਦਾ ਹੱਦ ਹੋਈ ਪਈ ਆ। ਕਿੱਡਾ ਰੋਪੜ ਛੱਡ ਕੇ ਤੁਸੀਂ ਖਮਾਣੋ ਖੰਨੇ ਵੱਲ ਤੁਰੇ ਫਿਰਦੇ ਗੱਡੀ ਲੈ ਕੇ, ਹੈਂ, 500-400 ਤੁਸੀਂ ਸੂਟ ਲੈਣਾ ਆ, 1000 ਰੁਪਇਆ ਤੇਲ ਫੂਕਤਾ, ਠੀਕ ਆ। ਸਿਰਫ ਕੀ ਆ, ਇੱਕ ਬਲੌਗ ਬਣਾਉਣਾ, ਪਤਾ ਵੀ ਬਲੌਗ ਵਿੱਚੋਂ ਰੁਪਈਏ ਕਿੰਨੇ ਆਣੇ ਆ। ਚੱਕਰ ਆਹ ਆ ਵੀ ਇੱਕ ਬਲੌਗ ਬਣੂਗਾ ਇੱਥੇ, ਇੱਕ ਹੋਰ ਕਿਸੇ ਦੁਕਾਨ 'ਤੇ ਬਣਾਵਾ। ਰੋਜ਼ ਹੁਣ ਵੱਡੇ ਵੱਡੇ ਸ਼ਹਿਰਾਂ ਵਿੱਚ ਤੁਰੇ ਹੋਆ ਇਹ। ਬਾਕੀ ਆਲੇ ਦੁਆਲੇ ਸਾਰਿਆਂ ਦਾ ਪਤਾ ਲੱਗ ਗਿਆ ਨਾ ਵੀ ਇਹ ਕੀ ਵਰਾਇਟੀਆਂ ਆ, ਕਿਹੜੀਆਂ ਕਿਹੜੀਆਂ ਇਹ ਬਲੌਗਿੰਗ ਬਣਾਉਂਦੇ ਫਿਰਦੇ ਆ। ਹੁਣ ਆਲੇ ਦੁਆਲੇ ਸ਼ਹਿਰ ਖੰਨਾ ਖੁੰਨਾ, ਇੱਥੇ ਚਾਚਾ ਚਤਰਾ ਕੀਤਾ ਇਹਨੇ, ਉਹ ਵਿੱਕੀ ਨੇ। ਉਹ ਕਹਿੰਦਾ ਇੱਦਾਂ ਕਰਦੇ, ਇੱਕ ਸੂਟ ਖਰੀਦਣਾ ਤਾਂ ਅੰਬਾਲੇ ਜਾਏ ਨੇ ਆ। ਉਹਨੂੰ ਖੰਨੇ, ਖਮਾਣੇ, ਸਮਰਾਲੇ 'ਚ, ਰੋਪੜ 'ਚ ਕਿਤੋਂ ਸੂਟ ਨਹੀਂ ਲੱਭਿਆ ਇੱਕ ਬਰੀ ਦਾ। ਚੱਲ ਕਹਿੰਦਾ ਇੱਦਾਂ ਕਰਦੇ, ਅੰਬਾਲੇ ਹੀ ਸਿੱਧੇ ਹੁੰਦੇ।
ਉਹ ਤੜਕੇ ਦੇ ਕੱਪੜੇ ਹੋਵੇ ਪਏ, ਮੈਂ ਥੋੜੀ ਨੌਕਰ ਲੱਗੀ ਆ।
ਹਾਂਜੀ ਬਾਈ, ਕਿੱਦਾਂ ਹਾਲ ਜੀ? ਹੋਰ ਸੁਣਾਓ ਕਿੱਦਾਂ? ਵਧੀਆ ਜੀ। ਆ ਬਾਈ ਕਿਰਨ ਬਠਿੰਡਾ ਦੇਖ ਲਓ, ਜਿਹੜੀ ਬਲੌਗਰ ਹੈ, ਕਹਿੰਦੀ ਬਹੁਤ ਵੱਡੀ ਬਲੌਗਰ ਹੈ। ਆਪਦੇ ਮੁੰਡੇ ਦੇ ਨਾਲ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਸਲੂਕ ਕਰਦੀ ਹੈ। ਕਹਿੰਦੇ ਕੱਪੜੇ ਤੜਕੇ ਦੇ ਪਏ ਆ, ਮੈਂ ਤੁਹਾਡੀ ਨੌਕਰ ਨਹੀਂ ਲੱਗੀ ਹੋਈ। ਦੇਖੋ ਤੁਸੀਂ, ਮੈਂ ਕਹਿੰਦਾ ਆਪਦੇ ਨਿਆਣੇ ਤੇ ਵੀ ਕੋਈ ਮਾਂ ਇੱਦਾਂ ਕੰਮ ਕਰਵਾਉਂਦੀ ਹੁੰਦੀ, ਇੱਦਾਂ ਬੋਲਦੀ ਹੁੰਦੀ ਜਿੱਦਾਂ ਇਹ ਬੋਲਦੀ ਹੈ। ਉਹਨੂੰ ਕਹਿੰਦੀ ਕੱਪੜੇ ਨਹੀਂ ਧੋਤੇ ਦੇ ਸਵੇਰ ਦੇ ਨੇ, ਮੈਂ ਤੇਰੀ ਨੌਕਰ ਨਹੀਂ ਲੱਗੀ ਹੈਗੀ, ਕੱਪੜੇ ਨਹੀਂ ਧੋਤੇ ਸਵੇਰ ਦੇ। ਇਹਨੂੰ ਕੋਈ ਆਹ ਕਿਹਨੂੰ ਬਿਠਾਈ ਬੈਠੇ ਆ ਇੱਥੇ? ਉਹ ਜਿਹੜਾ ਮੁੰਡਾ ਘਰੇ ਬੈਠਾ ਦੋਸਤ, ਉਹਨੂੰ ਦੇਖੋ ਕਿਹੜੇ ਹਿਸਾਬ ਨਾਲ ਬੋਲਦੀ ਆ। ਆਹ ਤੁਹਾਨੂੰ ਦਿਖਾ ਦੇ ਕਹਾਂ ਕਿੱਦਾਂ ਉਹਦੀ ਮੁੰਡੇ ਦੀ ਬੇਇੱਜ਼ਤੀ ਕਰਦੀ, ਹੱਦੋਂ ਵੱਧ ਇਹਨੇ ਬੇਇੱਜ਼ਤੀ ਕੀਤੀ ਇਸ ਮੁੰਡੇ ਦੀ ਵਿਚਾਰੇ ਦੀ।
ਲੈਣ ਆਇਆ ਸਾਡੇ ਘਰੇ।
ਉਹ ਲੈ ਆਂਟੀ, ਫਿਰ ਕੀ ਹੋ
ਉਹ ਮੁੰਡੇ ਨੂੰ ਕਹਿੰਦੀ ਤੂੰ ਕੀ ਲੈਣਾ ਸਾਡੇ ਘਰੇ, ਤੈਨੂੰ 20 ਵਾਰ ਕਿਹਾ ਸਾਡੇ ਘਰੇ ਨਹੀਂ ਆਉਣਾ। ਯਾਰ ਜੇ ਕੋਈ ਆਪਣੇ ਮੁੰਡੇ ਦਾ ਕੋਈ ਯਾਰ ਦੋਸਤ ਆਪਣੇ ਘਰੇ ਆ ਜਾਵੇ, ਉਹਨੇ ਇੱਦਾਂ ਸਲੂਕ ਕਰੀਦਾ? ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਦਾ ਆਪਣਾ ਮੁੰਡਾ ਹੀ ਨਹੀਂ ਹੁੰਦਾ, ਇਹ ਇਹਦੀ ਮਾਂ ਮਤਰੇਈ ਹੁੰਦੀ ਹੈ। ਉਹਦੇ ਯਾਰ ਦੋਸਤ ਨੂੰ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਯਾਰ ਬੋਲਦੀ ਹੈ, ਤੈਨੂੰ 20 ਵਾਰ ਕਿਹਾ ਸਾਡੇ ਘਰੇ ਨਹੀਂ ਆਉਣਾ। ਅੱਜ ਤੱਕ ਮੈਂ ਇੱਦਾਂ ਦੀ ਕੋਈ ਜਨਾਨੀ ਨਹੀਂ ਦੇਖੀ ਹੈਗੀ। ਉੱਦਾਂ ਕਹਿੰਦੀ ਆ ਬਹੁਤ ਵੱਡੀ ਬਲੌਗਰ ਆ, ਹੈਂ, ਸਮਾਜ ਸੇਵਾ ਕਰਦੀ ਫਿਰਦੀ ਹੈ ਇਹ। ਆਪਦੇ ਘਰ ਦੇ ਹਾਲਾਤ ਦੇਖ ਪਹਿਲਾਂ, ਆਪਦੇ ਮੁੰਡੇ ਤੋਂ ਕੱਪੜੇ ਧਵਾਉਂਦੀ, ਭਾਂਡੇ ਮੰਜਾਉਂਦੀ ਆ, ਉਹਦੇ ਦੋਸਤਾਂ ਨੂੰ ਕਿੱਦਾਂ ਬੋਲਦੀ ਆ। ਅੱਜ ਤੱਕ ਮੈਂ ਜਨਾਨੀ ਕਦੇ ਆਪਦੇ ਬੱਚਿਆਂ ਨੂੰ ਇੱਦਾਂ
ਕੱਪੜੇ ਆਉਣਾ ਪਿਆ ਤੜਕੇ ਦੇ।
ਤੇ ਕੱਢ ਲਾ ਮੇਰੇ।
ਤੈਨੂੰ ਕਹਿੰਦੀ ਸਵੇਰ ਦੇ ਨੂੰ ਕਿਹਾ ਸੀ ਕੱਪੜੇ ਧੋ ਲਈਂ, ਕੱਪੜੇ ਧੋ ਲਈਂ, ਤੇ ਕੱਪੜੇ ਧੋਤੀ। ਇੱਥੇ ਵਿਹਲਿਆਂ ਨੂੰ ਬਿਠਾਲ ਬਿਠਾਲ ਕੇ ਚਾਹਾਂ ਪਿਲਾਉਣਾ ਆ। ਕਮਾਲ ਦੀ ਯਾਰ, ਮੈਂ ਕਹਿੰਦਾ ਬਸ ਸਿਰਾ ਹੀ ਕੀਤੀ ਪਈ ਆ। ਇਹ ਕਿਰਨ ਬਠਿੰਡਾ ਹੈ ਯਾਰ, ਮੈਂ ਤਾਂ ਇਹਦਾ ਰੂਪ ਪਹਿਲੀ ਵਾਰ ਦੇਖ ਕੇ ਨਾ ਅੱਜ ਮੈਂ ਪਾਗਲ ਹੋ ਗਿਆ ਦਿਮਾਗ ਮੇਰਾ ਵੀ ਕੋਈ ਜਨਾਨੀ ਇਸ ਹੱਦ ਤੱਕ ਵੀ ਜਾ ਸਕਦੀ ਹੈ ਵੀ ਆਪਦੇ ਯਾਰ ਕਿੱਦਾਂ ਕੋਈ ਨਿਆਣੇ ਨੂੰ ਇੱਦਾਂ ਕਹਿ ਸਕਦਾ ਹੈ। ਸਾਡੀਆਂ ਮਾਵਾਂ ਆ, ਠੀਕ ਆ, ਤੇ ਚਲੋ ਇੱਦਾਂ ਕੋਈ ਘੂਰ ਦਿੰਦਾ ਹੈ ਵੀ ਗਲਤ ਸੰਗਤ ਵਿੱਚ ਨਾ ਪਓ, ਪਰ ਇੱਦਾਂ ਤਾਂ ਨਹੀਂ ਕਹਿੰਦੇ ਵੀ ਕੱਪੜੇ ਧੋ, ਹੈਂ, ਧੱਕੇ ਮਾਰਨੇ ਯਾਰ ਦੋਸਤਾਂ ਨੂੰ, ਔਨ ਕੈਮਰਾ ਬੇਇੱਜ਼ਤੀ ਕਰਨੀ ਸ਼ਰੇਆਮ, ਹੈਂ, ਗਾਲਾਂ ਕੱਢਣੀਆਂ। ਕਮਾਲ ਹੋਈ ਪਈ ਹੈ ਯਾਰ, ਕਿੱਦਾਂ ਦੀ ਇਹ ਜਨਾਨੀ ਹੈ ਇਹ।
ਸਿਆਪਾ ਜਾਣ ਨੂੰ।
ਉਹਨੇ ਮੁੰਡੇ ਚੱਲ ਕੇ ਚਾਹ ਬਣਾ ਕੇ ਪਿਲਾਤੀ ਹੋਣੀ ਆਪਣੇ ਯਾਰ ਦੋਸਤ ਨੂੰ, ਜਾਂ ਗੇਮ ਗੂਮ ਖੇਡਦੇ ਹੋਊਗੇ ਬੈਠੇ, ਜਾਂ 100 ਯਾਰ ਦੋਸਤ ਯਾਰ ਦੋਸਤ ਦੇ ਘਰੇ ਆ ਜਾਂਦਾ, ਠੀਕ ਆ। ਜੇ ਤਾਂ ਕੋਈ ਨਿਆਣਾ ਹੋਊਗਾ, ਉਹਨੂੰ ਮਿਲਦੇ ਤੇ ਯਾਰ ਦੋਸਤ ਆਊਗੇ, ਠੀਕ ਹੈ ਨਾ। ਇਹ ਕਹਿੰਦੀ ਸਿਆਪਾ ਜਾਨ ਨੂੰ ਮੇਰੀ ਨੂੰ, ਬਿਸਕੁਟ ਵੀ ਖਿਲਾਇਆ ਉਹ ਮੁੰਡੇ ਨੂੰ, ਭਾਂਡੇ ਇੱਦਾਂ ਹੀ ਪਏ ਆ ਮਾਂਜਣ ਵਾਲੇ। ਮੈਂ ਭਾਂਡੇ ਵੀ ਮੰਜਾਂਦੀ ਆ, ਕੱਪੜੇ ਵੀ ਧਵਾਉਂਦੀ ਆ, ਆਪ ਸਾਰੀ ਦਿਹਾੜੀ ਯਾਰ ਕਿਆ ਕਰਦੀ ਹੋਊਗੀ ਇਹ? ਦੋ ਤਾਂ ਜੀਅ ਆ ਘਰ ਦੇ ਵਿੱਚ, ਜਿਹੜੀ ਜਨਾਨੀ ਦੋ ਆਪਣੇ ਮੁੰਡੇ ਦੇ ਜੂਠੇ ਭਾਂਡੇ ਨਹੀਂ ਮਾਂਜ ਸਕਦੀ, ਉਹਦੇ ਕੱਪੜੇ ਨਹੀਂ ਧੋ ਸਕਦੀ, ਉਹਨੂੰ ਆਪਾਂ ਬਲੌਗਰ ਸਮਝਦੇ ਹਾਂ ਵੀ ਬਹੁਤ ਚੰਗੀ ਹੈ ਇਹ, ਬਲੌਗਿੰਗ ਕਰਦੀ ਹੈ। ਇਹ ਸਾਰਾ ਯਾਰ ਡਰਾਮਾ ਕਰਦੀ ਹੈ। ਸਭ ਤੁਹਾਨੂੰ ਮੈਂ ਦੱਸਾਂ, ਮੈਂ ਤਾਂ ਕਦੇ ਅੱਜ ਤੱਕ ਇੰਨੀ ਉਮਰ ਹੋ ਗਈ, ਪਰ ਮੈਂ ਕਦੇ ਇੱਦਾਂ ਦੀ ਜਨਾਨੀ ਕਦੇ ਜ਼ਿੰਦਗੀ 'ਚ ਪੂਰੀ ਦੇਖੀ ਨਹੀਂ ਅਤੇ ਨਾ ਕਦੇ ਦੇਖਿਆ ਇਹਦੇ ਵਰਗੀ। ਇੰਨੀ ਯਾਰ ਕਪੱਤੀ, ਇੱਦਾਂ ਦਾ ਸੁਭਾਅ ਇਹਦਾ।
ਹੈਗਾ, ਇਹ ਮੇਰਾ ਘਰ ਹੈ।
ਅੱਜ ਕੱਲ੍ਹ ਨਹੀਂ ਅਗਲਾ ਨਾ ਆਪਣਾ ਧੀ ਪੁੱਤ ਲਈ ਸਾਰਾ ਕੁਛ ਬਣਾਉਂਦਾ, ਕਹਿੰਦਾ ਵੀ ਹਾਂ ਜੋ ਵੀ ਹੈਗਾ ਤੇਰਾ ਹੀ ਆ। ਇਹ ਉਹਨੂੰ ਕਹਿੰਦੀ ਤੇਰਾ ਘਰ ਨਹੀਂ ਹੈਗਾ, ਇਹ ਘਰ ਮੇਰਾ ਹੈ, ਤੂੰ ਇਹਨੂੰ ਵਾੜਿਆ ਕਿੱਦਾਂ ਘਰੇ, ਤੂੰ ਇਹਨੂੰ ਵੜਨ ਕਿੱਦਾਂ ਦਿੱਤਾ, ਇਹ ਸਾਰਾ ਕੁਛ ਮੇਰਾ ਆ, ਤੂੰ ਯਾਰ ਹਿੱਕ 'ਤੇ ਲੱਦ ਕੇ ਲੈ ਕੇ ਜਾਣਾ ਜੇ ਤੇਰਾ ਆ। ਉਦੋਂ ਬਾਅਦ 'ਚ ਜੇ ਤੈਨੂੰ ਕੁਛ ਹੋ ਗਿਆ, ਉਦੋਂ ਬਾਅਦ 'ਚ ਕਿ ਤੇਰੇ ਮੁੰਡੇ ਦਾ ਹੀ ਆ। ਕਮਾਲ, ਜੇ ਹੁਣ ਮੰਨ ਲਾ ਤੂੰ ਬਲੌਗਿੰਗ ਕਰਕੇ ਥੋੜ੍ਹਾ ਬਹੁਤਾ ਕੁਛ ਬਣਾ ਲਿਆ ਆਪਣਾ, ਤਾਂ ਤੂੰ ਆਪਦੇ ਮੁੰਡੇ ਨੂੰ ਐਦਾਂ, ਮੈਂ ਤਾਂ ਕਿਹਾ ਪਤਾ ਨਹੀਂ ਤੂੰ ਮਤਰੇਈ ਮਾਂ ਆ ਜਾਂ ਤੇਰਾ ਮਤਰੇਆ ਮੁੰਡਾ ਤੂੰ ਕਿਤੋਂ ਗੋਦ ਗੂਦ ਲਿਆ ਆ ਕਿਤੋਂ। ਫਿਰ ਪਹਿਲਾਂ ਮੈਨੂੰ ਭੁਲੇਖਾ ਪਿਆ, ਮੈਂ ਕਿਹਾ ਜਾਂ ਕੋਈ ਘਰੇ ਰੱਖਿਆ ਹੋਣਾ ਕੰਮ ਵਾਸਤੇ ਨੇ। ਜਦ ਮੈਨੂੰ ਪਤਾ ਲੱਗਿਆ ਵੀ ਇਹ ਇਹਦੀ ਮਾਂ ਆ, ਮੈਂ ਤਾਂ ਦਿਮਾਗ ਇੱਕਦਮ ਪਹਿਲਾਂ ਤਾਂ ਸੁੰਨ ਜਿਹਾ ਹੋ ਗਿਆ ਵੀ ਤਾਂ ਐਦਾਂ ਦੀਆਂ ਮਾਵਾਂ ਵੀ ਹੁੰਦੀਆਂ ਯਾਰ। ਸਾਰੇ ਲੋਕਾਂ ਦੀਆਂ ਮਾਵਾਂ ਹੈਗੀਆਂ, ਪਰ ਐਦਾਂ ਦੀ ਮੈਂ ਅੱਜ ਤੱਕ ਹੀ ਨਹੀਂ ਦੇਖੀ ਹੈਗੀ ਜਿੱਦਾਂ ਦੀ ਇਹ ਆ। ਐਦਾਂ ਸਾਡੇ ਲੋਕੀ ਆ ਜਿਹੜੇ ਇਹਨੂੰ ਦੇਖਦੇ, ਇਹਨੂੰ ਵਿਊ ਦਿੰਦੇ ਆ। ਇਹਨੂੰ ਬੰਦ ਕਰੋ ਦੇਖਣਾ ਯਾਰ। ਮੈਂ ਤਾਂ ਹੈਰਾਨ ਆ ਸੋਚ ਸੋਚ ਕੇ, ਤੁਸੀਂ ਵੀ ਹੈਰਾਨ ਰਹੋਗੇ ਵੀ ਐਦਾਂ ਕੋਈ ਕਰ ਸਕਦੀ ਮਾਂ ਆਪਦੇ ਨਿਆਣੇ ਨਾਲ ਯਾਰ, ਜਿੱਦਾਂ ਇਹ ਕਰਦੀ।
ਜਾਨਾ।
ਆਹ ਮੁੰਡੇ ਨੂੰ ਕਿੰਨਾ ਜਲੀਲ ਕੀਤਾ। ਮੈਂ ਕਹਿੰਦਾ ਜ਼ਿੰਦਗੀ ਭਰ ਨਾ ਇਹ ਮੁੰਡਾ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਦੇ ਘਰੇ ਵੜੂਗਾ ਜਾਂ ਇਹਨੂੰ ਬੁਲਾਊਗਾ। ਐਦਾਂ ਦੇ ਇਹ ਵੀ ਐਦਾਂ ਦਾ ਯਾਰ, ਦੇਖ ਤੂੰ ਉੱਠ ਕੇ ਉਸੇ ਟਾਈਮ ਚੱਲ ਜਾ, ਤੈਨੂੰ ਕੀ ਲੋੜ ਆ ਕਹਾਣ ਦੀ? ਅਗਲਾ ਉੱਦੇ ਨਹੀਂ ਉਹ ਵੀ ਕਹਾਂਦਾ। ਇੱਕ ਉੱਪਰ ਤੁਸੀਂ ਵੀਡੀਓ ਬਣਾਉਣ ਲੱਗੇ ਹੋ, ਕੈਮਰੇ ਸਾਹਮਣੇ ਆਪਦੀ ਇੱਜ਼ਤ ਖਿਲਾਰਨ ਲੱਗੇ ਆ, ਤੇ ਵਿੱਚੇ ਤੂੰ ਉਹਦੇ ਮੁੰਡੇ ਦੀ ਵਿਚਾਰੇ ਦੀ ਖਿਲਾਰਨ ਲੱਗੀ ਹੋ। ਆਪ ਤਾਂ ਚਲੋ ਤੁਸੀਂ ਜੋ ਹੈਗੇ ਆ ਉਹ ਤਾਂ ਸਾਰਿਆਂ ਨੂੰ ਪਤਾ ਲੱਗੇ ਗਿਆ ਵੀ ਤੂੰ ਕਿੰਨੀ ਕੁ ਇੱਜ਼ਤ ਕਰਦੀ ਆ ਆਪਦੇ ਪੁੱਤ ਦੀ, ਕਿੰਨਾ ਕੁ ਤੈਨੂੰ ਪਿਆਰ ਆ ਆਪਦੇ ਪੁੱਤ ਦੇ ਨਾਲ। ਜਿਹੜੀ ਜਨਾਨੀ ਆਪਦੇ ਕੱਪੜੇ ਧਵਾਉਂਦੀ ਆ, ਭਾਂਡੇ ਮਜਾਉਂਦੀ ਆ, ਉਹ ਜਨਾਨੀ ਕਿੰਨਾ ਕੁ ਆਪਣੇ ਪੁੱਤ ਨਾਲ ਪਿਆਰ ਹੋਊਗਾ। ਬਾਕੀ ਤੂੰ ਦੂਜੇ ਦੇ ਕਿਸੇ ਪੁੱਤ ਨੂੰ, ਬਗਾਨੇ ਨੂੰ ਵੀ ਤੂੰ ਧੱਕੇ ਮਾਰਦੀ ਆ। ਉੱਦਾਂ ਕਹਿੰਦੇ ਘਰੋਂ ਚੱਲ ਜਾ, ਉਹ ਵੀ ਤੂੰ ਚੱਲ ਕਹਿੰਦੀ ਆ, ਹੁਣ ਧੱਕੇ ਮਾਰ ਮਾਰ ਕੱਢਣ ਲੱਗੀ ਬਾਹਰ ਉਹਨੂੰ।
ਚੱਲ ਚੱਲ।
ਮਾਰ ਦਿੰਦਾ ਫਿਰ ਧੱਕੇ ਮਾਰਨ।
ਲੋਕੀ ਇਹਨੂੰ ਪ੍ਰਮੋਸ਼ਨਾਂ ਕਰਨ ਤੇ ਸੱਦਦੇ ਆ, ਹੈਂ, ਦੁਕਾਨਾਂ ਦੇ ਮਹੂਰਤ ਕਰਵਾਉਂਦੇ ਇਹ ਤੋਂ। ਆਹ ਜੇ ਬਲੌਗ ਆ ਦੇਖ ਲਵੇ ਕੋਈ, ਇਹਨੂੰ ਉੱਦੇ ਨਾ ਕੋਈ ਸੱਦੇ ਪ੍ਰਮੋਸ਼ਨ ਕਰਨ ਨੂੰ, ਮਹੂਰਤ ਕਰਨ ਨੂੰ। ਦੇਖ ਕਿੱਦਾਂ ਮੁੰਡੇ ਧੱਕੇ ਮਾਰਦੀ, ਮਾਂਜ ਮਾਂਜ ਕਹਿੰਦੀ ਭਾਂਡੇ, ਮਾਂਜ ਮਾਂਜ ਭਾਂਡੇ। ਉਹ ਤੁਸੀਂ ਦੋ ਤਾਂ ਜੀ ਆ ਢਾਈ, ਹੈਂ, ਤੁਹਾਡੇ ਭਾਂਡੇ ਕਿਆ ਹੋਊਗੇ ਜੂਠੇ? ਤੂੰ ਉਹ ਵੀ ਨਹੀਂ ਤੇਰੇ ਮਾਂਜ ਸਕਦੀ, ਤੂੰ ਹੈ ਕਿੱਦਾਂ ਦੀ ਫਿਰ, ਜਨਾਨੀ ਕਿੱਦਾਂ ਦੀ, ਕਿੱਦਾਂ ਦੀ ਤੂੰ ਮਾਂ ਆ? ਤੂੰ ਤਾਂ ਮਾਂ ਕਹਾਣ ਦੇ ਲਾਇਕ ਹੈ ਨਹੀਂ ਗੀ। ਜਿਸ ਹਿਸਾਬ ਨਾਲ ਤੂੰ ਉਹਦੇ ਪੁੱਤ ਨਾਲ ਵਿਹਾਰ ਕਰਦੀ ਆ, ਤੂੰ ਤਾਂ ਮਾਂ ਕਹਿਲਾਣ ਦੇ ਲਾਇਕ ਹੈ ਨਹੀਂ ਗੀ। ਸਾਡੀ ਨਜ਼ਰਾਂ 'ਚ ਬਿਲਕੁਲ ਤੂੰ ਤਾਂ ਜ਼ੀਰੋ ਆ ਅਸਲ ਵਿੱਚ।
ਕੱਪੜੇ ਇਹਨਾਂ ਦੇ ਮੈਂ ਕੱਢਾਂ, ਲੈ ਦੱਸ ਹੈ।
ਲੋਕੀ ਕਹਿੰਦੇ ਧੀ ਪੁੱਤ ਚੰਗਾ ਹੋਵੇ, ਇਹ ਤੋਂ ਜੇ ਨਾ ਚੰਗਾ ਹੋਵੇ, ਚਾਹੇ ਬੇਸ਼ੱਕ ਹੀ ਨਾ ਇਹ ਹੋਵੇ, ਅਮਲੀ ਵੈਲੀ ਹੋਵੇ ਇਹ ਧੀ ਪੁੱਤ, ਇਹਦੇ ਨਾਲ ਤਾਂ ਨਾ ਹੋਵੇ ਇੱਦਾਂ ਚੰਗਾ। ਪਰ ਮੈਂ ਤਾਂ ਕਹਿੰਦਾ ਸਹੀ ਗੱਲ ਪੁੱਛੇ ਤਾਂ ਨਾ, ਮਾਂ ਪਿਓ ਚੰਗੇ ਹੋਣ, ਇਹ ਤੇ ਜੇ ਇੱਦਾਂ ਦੇ ਹੋਣ ਤਾਂ ਬੇਸ਼ੱਕ ਜੀ ਨਾ ਹੀ ਹੋਣ, ਲੋੜ ਹੀ ਨਹੀਂ ਯਾਰ ਮਾਂ ਪਿਓ ਦੀ, ਜਾਂ ਫਿਰ ਇੱਦਾਂ ਦੇ ਮਾਂ ਪਿਓ ਦਾ ਘਰ ਛੱਡ ਕੇ ਬੰਦਾ ਕਿਤੇ ਚੱਲ ਜਾਵੇ। ਜਿਸ ਹਿਸਾਬ ਨਾਲ ਇਹਦਾ ਚਾਲ ਚੱਲਣ ਹੈਗੇ ਨਾ ਇਹਦੀ ਮਾਂ ਦੇ, ਆਹ ਕਿਰਨ ਬਠਿੰਡਾ, ਮੈਂ ਤਾਂ ਹੈਰਾਨ ਪਰੇਸ਼ਾਨ ਆ ਦੇਖ ਕੇ ਇਹਨੂੰ ਵੀ ਇੱਦਾਂ ਕੋਈ ਯਾਰ ਕਿਹੜਾ ਬੰਦਾ ਕਰਦਾ ਇੱਦਾਂ ਹੈ। ਕੱਪੜੇ ਤੱਕ ਆਪਦੇ ਪੁੱਤ ਤੋਂ ਧਵਾਉਂਦੀ ਆ, ਭਾਂਡੇ ਮਜਾਉਂਦੀ ਆ ਆਪਦੇ ਮੁੰਡੇ ਤੋਂ, ਵੀ ਤੂੰ ਕੀ ਕਰਦੀ ਆ? ਵਿਹਲੀ ਸਾਰੀ ਦਿਹਾੜੀ ਫਿਰਦੀ ਆ, ਬਲੌਗ ਹੀ ਬਣਾਉਂਦੀ ਆ ਹੈਂ। ਇੱਕ ਔਨ ਕੈਮਰਾ ਤੂੰ ਵੀਡੀਓ ਚਲਾਈ ਹੋਈ ਲੋਕਾਂ ਨੂੰ ਦਿਖਾਲਣ ਵਾਸਤੇ ਵੀ ਮੈਂ ਇੰਨਾ ਕੁ ਬੋਲਦੀ ਆ ਘਰੇ, ਹੈਂ, ਇੰਨਾ ਕੁ ਆਪਦੇ ਪੁੱਤ ਨੂੰ ਮੈਂ ਮੂਹਰੇ ਲਾਇਆ, ਭਾਂਡੇ ਵੀ ਕੱਪੜੇ ਧਵਾ, ਕਮਾਲ ਹੋਈ ਪਈ ਆ ਯਾਰ। ਸਿਰ ਫਟਦਾ ਸੱਚੀ ਗੱਲ ਪੁੱਛਾਂ ਦੇਖ ਕੇ ਇਹਨਾਂ ਦਾ ਬਲੌਗ ਮੇਰਾ।